ਦਾ ਰੌਲਾ ਤੁਸੀਂ ਆ ਪਾਈ ਜਨੇ ਆਪ ਵੀ ਗੰਦ ਪਾਈ ਜਨੇ ਇੱਥੇ ਆ ਕੇ ਰੌਲਾ ਤਾਂ ਵੀ ਕਰ ਦੇਣੀ ਹੈ ਭਾਈ ਅਸੀਂ ਆ ਕੋਈ ਗੱਲ ਆ ਰਾਮ ਯਾਰ ਅਸੀਂ ਥੋੜੀ ਇੱਜ਼ਤ ਕਰਦੇ ਆ ਕੋਸ਼ੇ ਭਾਈ ਬਿੱਲੇ ਨੇ ਦੱਸਿਆ ਕਹਿੰਦਾ ਰਪਿੰਦਰ ਜਲਾਲ ਭਾਈ ਤਾਂ ਉਹਨਾਂ ਨੂੰ ਜੱਫੀ ਪਾਉਣ ਲੱਗਿਆ ਸੀ ਕੋਸ਼ੇ ਯਾਰ ਆ ਕੀ ਗੱਲ ਓ ਯਾਰ ਮੇਲਾ ਨਾ ਖਰਾਬ ਕਰੋ ਵੀਰ ਬਣ ਕੇ ਯਾਰ ਨਾਮੇ ਪਲੇਅਰ ਆ ਯਾਰ ਕੋਸ਼ੇ ਓ ਜਲ ਭਰਾਵਾ ਹੈਲੋ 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 ਬੇਰੇ ਮੌਕੇ ਦੀ ਟੀਮ ਸਕ੍ਰੈਚ ਕਰਨ ਲੱਗੇ ਆ ਰੌਂਦਾ ਕੱਟਦੀ ਵੀਰੇ ਅਸੀਂ ਮੇਲਾ ਕਰਾਉਣੇ ਆ ਗੰਦ ਨਹੀਂ ਪਵਾਉਣਾ ਇੱਥੇ ਰੌਂਦਾ ਸਕ੍ਰੈਚ ਗੋਸ਼ੇ ਗੋਸ਼ੇ ਇੱਕ ਗੱਲ ਦੱਸ ਕੇ ਜਾਈ ਹੁਣ ਕੀ ਹੋ ਗਿਆ ਇੱਕ ਮਿੰਟ ਮੈਂ ਤੁਹਾਨੂੰ ਗੱਲ ਦੱਸਦਾ ਵਸਤੇ ਵੀ ਇੱਕ ਮਿੰਟ ਭਾਈ ਜੀ ਟੂਰਨਾਮੈਂਟ ਹੋਊਗਾ ਅਸੀਂ ਰੌਂਦੇ ਦੀ ਕੋਈ ਟੀਮ ਐਂਟਰ ਨਹੀਂ ਕਰਾਂਗੇ ਸਭ ਤੋਂ ਪਹਿਲੀ ਗੱਲ ਮੈਂ ਤੁਹਾਨੂੰ ਦੱਸਦਾ ਹਾਂ ਲੋਕ ਤਾਂ ਪਹਿਲੇ ਇੱਕ ਇੱਕ ਮਿੰਟ ਬਈ ਇੱਕ ਮਿੰਟ ਰੁਪਿੰਦਰ ਇੱਕ ਮਿੰਟ ਵੀਰੇ ਪੁਲਿਸ ਮੁਲਾਜ਼ਮਾਂ ਨੂੰ ਬੇਨਤੀ ਆ ਵੀ ਜਿੰਨੇ ਪਲੇਅਰ ਰੌਂਦੇ ਦੇ ਭਰਾ ਬਣ ਕੇ ਗਰਾਊਂਡ ਤੋਂ ਬਾਹਰ ਕਰ ਦਿਓ ਮੈਂ 2 ਮਿੰਟ ਦਾ ਵੇਟ ਕਰ ਲਓ ਪੇਸ਼ੈਂਸ ਸਬਰ ਦੋਨੇ ਪਾਸੇ ਹੀ ਹੈ ਨੀਗਾ ਪਹਿਲਾਂ ਉਹ ਮੁੰਡੇ ਨੇ ਰੋਂਤੇ ਵਾਲੇ ਨੇ ਉਹਨੂੰ ਗਲਤ ਇਸ਼ਾਰਾ ਕੀਤਾ ਸੀ ਚਲ ਸੋਚਿਆ ਯਾਰ ਵੀ ਦੋਨਾਂ ਦੀ ਜੱਫੀ ਪਵਾ ਕੇ ਸੌਰੀ ਕਹਾ ਲਈ ਮੜ ਕੇ ਮਾਲੇ ਵਾਲੇ ਮੁੰਡੇ ਨੇ ਉਹਨੂੰ ਧੱਕਾ ਮਾਰਿਆ ਐਨੀ ਕੀ ਗੱਲ ਹੋਈ ਹੈ ਆਪਾਂ ਕੋਈ ਮਾੜਾ ਮੋਟਾ ਸਬਰ ਵਾਲੀ ਗੱਲ ਵੇਖੋ ਯਾਰ ਕਿੰਨੇ ਲੋਕ ਸਾਨੂੰ ਵੇਖੀ ਜਾਂਦੇ ਆ ਤਿੰਨਾ ਗੁਰੂਆਂ ਦੀਏ ਚਰਨਾਂ ਦੀ ਸ਼ੋਭਾ ਪ੍ਰਾਪਤ ਧਰਤੀ ਹੈ ਇਹ ਤੁਸੀਂ ਕਿਸੇ ਵਿਅਕਤੀ ਵਿਸ਼ੇਸ਼ ਦਾ ਟੂਰਨਾਮੈਂਟ ਨਹੀਂ ਖਰਾਬ ਕਰ ਰਹੇ ਇਹ ਗੁਰੂ ਘਰ ਦਾ ਟੂਰਨਾਮੈਂਟ ਖਰਾਬ ਕਰ ਰਹੇ ਹੋ ਤੁਸੀਂ ਇਹ ਬੇਨਤੀ ਹੈ ਇਹਨੂੰ ਇੱਥੇ ਨਵੇੜ ਜਿਓ ਨਹੀਂ ਬਾਹਰ ਜਿਵੇਂ ਹੱਥ ਜੇ ਮਾਰੀ ਜਾਂਦਾ ਨਾ ਵੀ ਆਜੋ ਆਜੋ ਇਹਨਾਂ ਗੱਲਾਂ ਤੇ ਨਿਬੜਦਾ ਕੁਝ ਨਹੀਂ ਹੁੰਦਾ ਸੋ ਇਹ ਬੇਨਤੀ ਹੈ ਕਬੱਡੀ ਅੱਜ ਕਿਹੜੇ ਹਾਲਾਤਾਂ ਦੇ ਵਿੱਚ ਖੜੀ ਹੈ ਇਹ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ ਸਾਡੀ ਇਹ ਬੇਨਤੀ ਹੈ ਮੇਰਾ ਵੀਰ ਬਣ ਕੇ ਰਿਕੁਐਸਟ ਹੈ ਤੁਹਾਡੇ ਅੱਗੇ ਤੁਹਾਡੇ ਵਿੱਚ ਯਾਰ ਜਮਾਈ ਪੇਸ਼ੈਂਸ ਨਹੀਂ ਗਈ ਤੁਹਾਡੇ ਵਿੱਚ ਜਮਾਈ ਮੈਂ ਕਹਿੰਦਾ ਵੀ ਨਿਮਰਤਾ ਬਿਲਕੁਲ ਵੀ ਹੈ ਨਹੀਂ ਯਾਰ ਤੁਸੀਂ ਯਾਰ ਇੱਕ ਦੂਜੇ ਦੇ ਗਲ ਪਈ ਜਾਂਦੇ ਹੋ ਪਹਿਲਾਂ ਪੁਰਾਣੇ ਸਮਿਆਂ 'ਚ ਪਲੇਅਰ ਹੁੰਦੇ ਸੀ ਮੂਰ ਅੰਗ ਦਿੰਦੇ ਸੀ ਚਪੇਣਾ ਮਾਰ ਮਾਰ ਕੇ ਤੇ ਉਹ ਕੁਝ ਕਹਿੰਦੇ ਨਹੀਂ ਸੀ ਹੁੰਦੇ ਯਾਰ ਤੇ ਤੁਸੀਂ ਯਾਰ ਮਾਣੀ ਨਹੀਂ ਗੱਲ ਵੀ ਨਹੀਂ ਸਹਾਰਦੇ ਹਾਲਾਤ ਕੀ ਬਣੇ ਪਏ ਆ 40% ਕਬੱਡੀ ਬਚੀ ਆ ਤੇ ਜੇ ਇਹ ਵੀ ਬੰਦ ਹੋਊਗੀ ਤੇ ਪਲੇਅਰਾਂ ਕਰਕੇ ਬੰਦ ਹੋਊਗੀ ਮੈਂ ਕਿਹਾ ਡਾਰੇ ਵੀ ਇਹ ਗੱਲ ਬੋਲੀ ਸੀ ਵੀ ਆ ਪਲੇਅਰਾਂ ਦੇ ਆ ਰੌਲੇ ਰੱਪੇ ਆ ਜਿਹੜੀਆਂ ਆਫਸ ਵਿੱਚ ਖਹਿਵਾਦੀਆਂ ਆ ਜਿਹੜੀ ਇੱਕ ਦੂਜੇ ਨਾਲ ਆਪਾਂ ਕਰਦੇ ਆ ਇਹਦੇ ਕਰਕੇ ਕਬੱਡੀ ਬੰਦ ਹੋਣੀ ਆ ਮੁੜ ਕੇ ਸਾਡੇ ਤੋਂ ਕੰਮ ਵੀ ਨਹੀਂ ਹੋਣਾ ਫਿਰ ਯਾਦ ਰੱਖੋ ਇਸ ਗੱਲ ਨੂੰ ਸਾਡਾ ਦਿਲ ਨਹੀਂ ਕਰਦਾ ਇੱਥੇ ਆ ਕੇ ਬੋਲੀਏ ਕਿੰਨਾ ਸੋਹਣਾ ਟੂਰਨਾਮੈਂਟ ਚੱਲੀ ਜਾਂਦਾ ਸਾਰਾ ਕੁਝ ਸਹੀ ਚੱਲੀ ਜਾਂਦਾ 2 ਮਿੰਟਾਂ 'ਚ 2 ਬੰਦਿਆਂ ਨੇ ਆ ਕੇ ਸਾਰਾ ਗੰਦ ਪਾ ਕੇ ਰੱਖਤਾ ਇੱਥੇ ਦੱਸੋ ਯਾਰ ਟੂਰਨਾਮੈਂਟ ਕਰਾਉਣੇ ਪਤਾ ਕਿੰਨੇ ਔਖੇ ਆ ਲੋਕਾਂ ਤੋਂ ਪੈਸਾ ਮੰਗਣਾ ਪਤਾ ਕਿੰਨਾ ਔਖਾ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਇਹ ਕਿਸੇ ਵਿਅਕਤੀ ਵਿਸ਼ੇਸ਼ ਦਾ ਜਾਂ ਕਿਸੇ ਕਲੱਬ ਦਾ ਟੂਰਨਾਮੈਂਟ ਨਹੀਂ ਇਹ ਗੁਰੂ ਘਰ ਦਾ ਟੂਰਨਾਮੈਂਟ ਹੈ ਗੁਰੂ ਘਰ ਨਾਲ ਤੁਸੀਂ ਆਡਾ ਲੈ ਰਹੇ ਹੋ ਰਿਕੁਐਸਟ ਹੈ ਲੋਕ ਪਿਆਰ ਕਰਦੇ ਆ ਕਬੱਡੀ ਨੂੰ ਤੇ ਕਬੱਡੀ ਖਿਡਾਰੀਆਂ ਨੂੰ ਪਰ ਅਸੀਂ ਵੀ ਕੋਈ ਨਾ ਕੁ ਸੋਚੋ ਜਲੂਸ ਨਿਕਲਿਆ ਪਿਆ ਆ ਹੁਣ ਵੀਡੀਓ ਵਾਇਰਲ ਹੋਣੀ ਹੈ ਕੀ ਮੈਸੇਜ ਦੇਵਾਂਗੇ ਜੀ ਆਪਾਂ ਕੀ ਸੁਨੇਹਾ ਦੇ ਰਹੇ ਆ ਜੀ ਆਪਾਂ ਹੱਥ ਮੰਨ ਕੇ ਬੇਨਤੀ ਆ ਜੋ ਵੀ ਇਹਦਾ ਡਿਸੀਜਨ ਆ ਜੀ ਮੈਂ ਤਾਂ ਕਹਿੰਦਾ ਦੋਨੇ ਜੀਆਂ ਦਾ ਕਰਾਓ ਮੈਚ ਇਹ ਹਾਂਜੀ ਓ ਬਈ ਅਸੀਂ ਬੜੀ ਤੁਹਾਡੀ ਰਿਸਪੈਕਟ ਕਰਦੇ ਆ ਜਿੰਨੇ სპੋਰਟਸਮੈਨ ਆ ਤੁਹਾਡਾ ਨਾਮ ਆ ਤੇ ਆਪਦੀ ਤਾਂ ਆਪਣੇ ਹੱਥਾਂ ਇਥੋਂ ਬੇਇੱਜ਼ਤੀ ਕਰਾ ਕੇ ਜਾਵਾਂਗੇ ਅਸੀਂ ਫਿਰ ਵੀ ਤੁਹਾਡਾ ਬਹੁਤ ਸਤਿਕਾਰ ਕੀਤਾ ਠੀਕ ਆ ਤੇ ਚਾਹੇ ਕੋਈ სპੋਰਟਸਮੈਨ ਆ ਆਪਣੀ ਇੱਛੇ ਨਾਲ ਆਪਦੇ ਹੱਥ ਲੈ ਕੇ ਜਾਇਓ